ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਜੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਣ ਵਾਲੀਆਂ ਸੰਗਤਾਂ ਦਾ ਕਿਵੇਂ ਵਿਸ਼ਵਾਸ ਉਹਨਾਂ ਨਾਲ ਹੋਰ ਗਹਿਰਾ ਹੋ ਜਾਂਦਾ ਹੈ। ਇੱਕ ਬੀਬੀ ਦੀ ਹੱਡਬੀਤੀ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ, ਜਿਨ੍ਹਾਂ ਦਾ ਬਹੁਤ ਹੀ ਵਿਸ਼ਵਾਸ ਹੈ ਆਪਣੇ ਬਾਬਾ ਜੀ ਦੇ ਉੱਪਰ। ਇੱਕ ਗੁਰਮੁਖ ਬੀਬੀ ਨੇ ਬਚਨ ਸੁਣਾਇਆ, ਕਹਿਣ ਲੱਗੀ ਕਿ ਮੈਂ ਬਹੁਤ ਹੀ ਸਮੇਂ ਤੋਂ ਚੁਪਹਿਰਾ ਕੱਟਣ ਆਉਂਦੀ ਹਾਂ ਜੀ। ਮੇਰੇ ਹਿਰਦੇ 'ਚ ਬਾਬਾ ਦੀਪ ਸਿੰਘ ਜੀ ਪ੍ਰਤੀ ਬਹੁਤ ਹੀ ਸਤਿਕਾਰ ਬਣਿਆ ਹੋਇਆ ਹੈ। ਉਹਨੇ ਆਪਣੀ ਹੱਡਬੀਤੀ ਦੱਸੀ ਕਿ ਮੈਂ ਹੋਰਨਾਂ ਨੂੰ ਵੀ ਪਰਮਾਤਮਾ ਦੇ ਨਾਲ ਜੋੜਦੀ ਹਾਂ ਕਿ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੀ ਸੇਵਾ ਕਰੋ, ਚੁਪਹਿਰੇ 'ਚ ਸ਼ਾਮਿਲ ਹੋਵੋ, ਸ਼ਹੀਦਾਂ ਨੂੰ ਯਾਦ ਕਰੋ। ਘਰ ਵਿੱਚ ਵੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਜ਼ਰੂਰ ਲਗਾਓ। ਤੁਸੀਂ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸ਼ਰਧਾ ਵਿਖਾ ਕੇ ਤਾਂ ਦੇਖੋ, ਮਹਾਰਾਜ ਦਾ ਜਾਪ ਕਰਦੇ ਰਹੋ। ਉਹ ਬੀਬੀ ਦੱਸਦੀ ਹੈ ਕਿ ਮੇਰੇ ਜਵਾਨੀ ਵੇਲੇ ਦੀ ਗੱਲ ਹੈ। ਕਹਿੰਦੀ ਹੈ ਉਸ ਸਮੇਂ ਚੁਪਹਿਰੇ ਨਹੀਂ ਸਨ ਲੱਗਦੇ ਹੁੰਦੇ, ਬਸ ਸੰਗਤ ਆਮ ਤੌਰ ਤੇ ਹੀ ਪਾਠ ਕਰਿਆ ਕਰਦੀ ਸੀ। ਐਤਵਾਰ ਉਹ ਬੀਬੀ ਦੱਸਦੀ ਹੈ ਕਿ ਮੇਰਾ ਵਿਆਹ ਹੋਇਆ, ਪਰ ਮੇਰਾ ਸਹੁਰਾ ਪਰਿਵਾਰ ਬੜਾ ਹੀ ਅਜੀਬ ਢੰਗ ਦਾ ਸੀ। ਮੇਰੇ ਕੋਲੋਂ ਲਗਾਤਾਰ ਦਾਜ ਦੀ ਮੰਗ ਕਰਦਾ ਸੀ, ਪਰ ਮੇਰਾ ਘਰ ਵਾਲਾ ਸਹੀ ਸੀ ਕਿਉਂਕਿ ਉਹ ਭੋਲਾ ਸੀ ਤੇ ਚੰਗਾ ਸੀ। ਪਰ ਜਿਹੜਾ ਸੱਸ ਸਹੁਰਾ ਸੀ, ਨਣਾਨਾਂ ਸਨ, ਉਹ ਸਾਰੇ ਹੀ ਬਹੁਤ ਤੰਗ ਕਰਿਆ ਕਰਦੇ ਸਨ। ਉਸ ਬੀਬੀ ਨੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅਰਦਾਸ ਕੀਤੀ ਕਿ ਬਾਬਾ ਜੀ, ਮੇਰੀ ਜ਼ਿੰਦਗੀ ਦੇ ਤੁਸੀਂ ਕਲੇ ਕਲੇਸ਼ ਦੂਰ ਕਰ ਦਿਓ। ਉਹ ਬੀਬੀ ਦੱਸਦੀ ਹੈ ਕਿ ਮੇਰੇ ਨਾਲ ਬਹੁਤ ਹੀ ਧੱਕਾ ਹੁੰਦਾ ਸੀ। ਮੈਂ ਜਦ ਕੋਈ ਵੀ ਕੰਮ ਕਰਨਾ ਹੁੰਦਾ ਸੀ ਤਾਂ ਉਹਨਾਂ ਨੇ ਕਹਿਣਾ ਕਿ ਤੂੰ ਇਹ ਕੰਮ ਸਹੀ ਨਹੀਂ ਕੀਤਾ। ਜੇ ਮੈਂ ਕੁਝ ਖਾਣ ਪੀਣ ਲੱਗਣਾ ਤੇ ਉਹਨਾਂ ਨੇ ਮੈਨੂੰ ਕਹਿਣਾ, ਤੂੰ ਮਗਰੋਂ ਕੀ ਲੈ ਕੇ ਆਈ ਐ ਜਿਹੜਾ ਇੱਥੇ ਖਾਈ ਜਾਨੀ ਐ। ਇੱਦਾਂ ਦੀਆਂ ਕਈ ਗੱਲਾਂ ਨੂੰ ਉਹ ਬੀਬੀ ਵਿਚਾਰੀ ਸੁਣਦੀ ਸੀ। ਉਹ ਬੀਬੀ ਵਿਚਾਰੀ ਬੜਾ ਕੁਝ ਸੁਣਦੀ ਸੀ, ਪਰਿਵਾਰ ਵਾਲਿਆਂ ਦਾ ਧੱਕਾ ਜਰਦੀ ਸੀ। ਉਸਨੇ ਦੱਸਿਆ ਕਿ ਜੇ ਕਿਤੇ ਮੈਂ ਕਹਿਣਾ ਕਿ ਮੈਨੂੰ ਕੁਝ ਲੈ ਕੇ ਦਿਓ ਤੇ ਉਹਨਾਂ ਕਹਿਣਾ, ਸਾਨੂੰ ਕਿਹੜਾ ਵਿਆਹ 'ਚ ਪੈਸੇ ਮਿਲੇ ਸੀ ਜਿਹੜਾ ਅਸੀਂ ਤੇਰੇ ਤੇ ਖਰਚ ਕਰੀਏ। ਇੱਦਾਂ ਦੇ ਸ਼ਬਦ ਸਹੁਰਾ ਪਰਿਵਾਰ ਉਸ ਨਾਲ ਬੋਲਦਾ ਸੀ। ਉਸਨੇ ਕਹਿਣਾ ਕਿ ਮੇਰੀ ਜ਼ਿੰਦਗੀ ਤਾਂ ਨਰਕ ਹੀ ਬਣ ਗਈ ਹੈ, ਮੈਂ ਇਸ ਘਰ 'ਚ ਕਿੱਦਾਂ ਰਹੂੰਗੀ, ਕੀ ਕਰੂੰਗੀ, ਅਜੇ ਤਾਂ ਨਵੀਂ ਵਿਆਹੀ ਆਈ ਹਾਂ। ਪਰ ਕਹਿੰਦੀ ਮੈਂ ਆਪਣੇ ਪੇਕੇ ਪਰਿਵਾਰ ਨੂੰ ਕਦੇ ਵੀ ਇਸ ਗੱਲ ਬਾਰੇ ਨਹੀਂ ਸੀ ਦੱਸਿਆ। ਮੈਂ ਬਸ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੀ ਜਾਣੀ ਤੇ ਕਹਿਣਾ ਕਿ ਬਾਬਾ ਜੀ, ਤੁਸੀਂ ਮੇਰੇ ਪਿਓ ਹੋ ਤੇ ਤੁਸੀਂ ਹੀ ਮੇਰੇ ਮਾਤਾ ਹੋ, ਤੁਸੀਂ ਹੀ ਮੇਰੇ ਤੇ ਕਿਰਪਾ ਕਰੋ।
ਮੈਂ ਸੁਣਿਆ ਹੈ ਕਿ ਬਾਬਾ ਦੀਪ ਸਿੰਘ ਦੇ ਘਰੋਂ ਕੋਈ ਖਾਲੀ ਨਹੀਂ ਮੁੜਦਾ। ਬਾਬਾ ਜੀ, ਮੇਰੀ ਪੁਕਾਰ ਤੁਸੀਂ ਜ਼ਰੂਰ ਸੁਣੋ। ਕਹਿੰਦੀ ਹੈ ਕਿ ਮੈਂ ਦਿਨ ਰਾਤ ਬਸ ਇਹੀ ਅਰਦਾਸ ਕਰੀ ਜਾਣੀ ਕਿ ਮੈਂ ਤੰਗ ਤਾਂ ਬਹੁਤ ਸੀ, ਪਰ ਮੇਰਾ ਭਰੋਸਾ ਨਹੀਂ ਡੋਲਿਆ। ਬਾਬਾ ਦੀਪ ਸਿੰਘ ਜੀ ਨੇ ਮੇਰੇ ਤੇ ਕਿਰਪਾ ਕੀਤੀ ਕਿ ਮੇਰਾ ਭਰੋਸਾ ਨਹੀਂ ਡੋਲਣ ਦਿੱਤਾ ਕਿ ਮੈਂ ਇੰਨੀ ਅਰਦਾਸ ਕਰਦੀ। ਜਿੱਦਾਂ ਅਸੀਂ ਆਮ ਲੋਕ ਕਹਿੰਦੇ ਹਾਂ ਕਿ ਮੈਂ ਬਹੁਤ ਹੀ ਪਾਠ ਕਰਦਾ ਹਾਂ, ਪਰ ਮੈਨੂੰ ਪਾਠ ਕਰਨ ਦਾ ਕੋਈ ਫਲ ਤਾਂ ਮਿਲਦਾ ਨਹੀਂ। ਮੈਂ ਗੁਰੂ ਘਰ ਇੰਨੇ ਪਾਠ ਕਰਵਾਏ ਹਨ, ਗੁਰੂ ਘਰ ਬੜੀ ਹੀ ਸੇਵਾ ਕੀਤੀ ਹੈ, ਪਰ ਮੈਨੂੰ ਗੁਰੂ ਜੀ ਨੇ ਦਿੱਤਾ ਕੀ ਹੈ? ਹੁਣ ਹੋਰ ਜਗ੍ਹਾ ਤੇ ਚਲੇ ਜਾਂਦੇ ਹਾਂ, ਕਿਉਂਕਿ ਸਾਡਾ ਇਹ ਸੁਭਾਅ ਹੈ, ਅਸੀਂ ਅਕਿਰਤਘਣ ਹਾਂ। ਸਾਨੂੰ ਜਿਹੜੀ ਚੀਜ਼ ਮਿਲੇ ਅਸੀਂ ਉਸ ਦਾ ਹੀ ਆਦਰ ਕਰਦੇ ਹਾਂ। ਸਾਨੂੰ ਉਸ ਦਰ ਨਾਲ ਕੋਈ ਮਤਲਬ ਨਹੀਂ ਹੁੰਦਾ ਜਿਸ ਨੇ ਸਾਨੂੰ ਇਹ ਦਿੱਤੀ ਹੈ, ਕਿਉਂਕਿ ਇਹ ਸਾਨੂੰ ਗੁਰੂ ਨਾਲ ਪ੍ਰੇਮ ਨਹੀਂ ਹੈ, ਗੁਰੂ ਵੱਲੋਂ ਮਿਲ ਰਹੀ ਦਾਤ ਨਾਲ ਪ੍ਰੇਮ ਹੋ ਜਾਂਦਾ ਹੈ ਕਿ ਛੇਤੀ ਮਿਲ ਜਾਵੇ ਜੋ ਅਸੀਂ ਮੰਗ ਲਿਆ ਹੈ। ਪਰ ਉਹ ਬੀਬੀ ਦੱਸਦੀ ਹੈ ਕਿ ਮੇਰੀ ਸ਼ਰਧਾ ਬਾਬਾ ਦੀਪ ਸਿੰਘ ਜੀ ਤੋਂ ਨਹੀਂ ਡੋਲੀ। ਮੈਂ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੀ ਰਹੀ, ਅਰਦਾਸ ਕਰਦੀ ਰਹਿਣਾ, ਭਾਵੇਂ ਮੇਰੇ ਹਾਲਾਤ ਬਹੁਤ ਮਾੜੇ ਸਮੇਂ ਵਿੱਚ ਬਹੁਤ ਹੀ ਮਾੜੇ ਸਨ। ਉਹਨਾਂ ਨੇ ਰੋਟੀ ਵੀ ਨਾ ਦੇਣੀ, ਜਦ ਮੈਂ ਰੋਟੀ ਪਕਾ ਦੇਣੀ ਉਹਨਾਂ ਸਾਰਿਆਂ ਨੇ ਖਾ ਲੈਣੀ, ਤੇ ਜਦ ਮੇਰੇ ਖਾਣ ਦਾ ਮੌਕਾ ਆਉਣਾ ਤਾਂ ਮੇਰੇ ਸਹੁਰਾ ਪਰਿਵਾਰ ਨੇ ਕਹਿਣਾ ਕਿ ਕੋਈ ਕੰਮ ਤਾਂ ਕਰਦੀ ਨਹੀਂ ਆ, ਸਾਡੇ ਘਰ ਦਾ ਲੰਗਰ ਖਾਂਦੀ ਰਹਿੰਦੀ ਆ। ਇਹੋ ਜਿਹੇ ਬੋਲ ਮੈਨੂੰ ਬੋਲਣੇ ਤੇ ਮੈਂ ਬਹੁਤ ਹੀ ਅੱਕ ਗਈ ਸੀ। ਅੱਕ ਕੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੇਰੇ ਨਾਲ ਇੰਨੀ ਮਾੜੀ ਹੁੰਦੀ ਹੈ, ਤੂੰ ਤਾਂ ਕੁਝ ਬੋਲਦਾ ਵੀ ਨਹੀਂ ਮੇਰੇ ਹੱਕ ਵਿੱਚ, ਮਾੜੀ ਜਿਹੀ ਮੇਰੀ ਮਦਦ ਵੀ ਨਹੀਂ ਕਰਦਾ, ਕੁਝ ਬੋਲ। ਪਰ ਕਹਿੰਦੀ ਕਿ ਮੇਰਾ ਘਰ ਵਾਲਾ ਆਪਣੇ ਪਰਿਵਾਰ ਕੋਲੋਂ ਡਰਦਾ ਸੀ। ਕਹਿੰਦੀ ਕਿ ਮੈਂ ਇੱਕ ਦਿਨ ਸੋਚਿਆ ਮੇਰਾ ਇੱਥੇ ਗੁਜ਼ਾਰਾ ਨਹੀਂ ਹੈ, ਜੇ ਹੁਣ ਵੀ ਕਿਸੇ ਨਾ ਕਿਸੇ ਨੂੰ ਨਾ ਦੱਸਿਆ ਤਾਂ ਮੇਰੇ ਨਾਲ ਬਹੁਤ ਮਾੜਾ ਹੋ ਜਾਵੇਗਾ। ਕਹਿੰਦੀ ਕਿ ਮੈਂ ਆਪਣੇ ਮਾਂ-ਪਿਓ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਕਿ ਤੁਸੀਂ ਦਿੱਤਾ ਕੀ ਹੈ? ਉਹ ਕਹਿੰਦੇ ਨੇ ਜਾਂ ਦਾਜ ਲਿਆ, ਤੇ ਨਾਲੇ ਕਹਿੰਦੇ ਨੇ ਕਿ ਜਾਂ ਤੁਸੀਂ ਆਪਣੀ ਕੁੜੀ ਨੂੰ ਆਪਣੇ ਘਰੇ ਲੈ ਜਾਓ। ਕਹਿੰਦੀ ਕਿ ਮੇਰੇ ਪਰਿਵਾਰ ਵਾਲੇ ਮੈਨੂੰ ਆਪਣੇ ਨਾਲ ਲੈ ਗਏ ਕਿ ਤੂੰ ਇੱਥੇ ਬਹੁਤ ਤੰਗ ਹੈ। ਉਹ ਭੈਣ ਕਹਿੰਦੀ ਕਿ ਮੈਨੂੰ ਡਿਪਰੈਸ਼ਨ ਦੀ ਬਿਮਾਰੀ ਹੋ ਗਈ ਕਿ ਮੈਂ ਜ਼ਿੰਦਗੀ ਵਿੱਚ ਕਿਵੇਂ ਜਿਉਵਾਂਗੀ। ਮੈਨੂੰ ਇਹ ਪਤਾ ਨਹੀਂ ਸੀ ਲੱਗਦਾ ਕਿ ਮੈਂ ਸਰੀਰ ਵਿੱਚ ਹੈ ਵੀ ਜਾਂ ਨਹੀਂ। ਮੇਰਾ ਬਾਪ ਮੈਨੂੰ ਲੈ ਗਿਆ, ਉੱਥੇ ਮੇਰੇ ਘਰ ਦੇ ਨਾਲ ਗੁਰੂ ਘਰ ਸੀ। ਕਹਿੰਦੀ ਕਿ ਮੈਂ ਸੋਚਿਆ ਕਿ ਨਹੀਂ, ਜੇ ਸਤਿਗੁਰ ਦੇ ਪਿੱਛੇ ਪੈ ਜਾਈਏ ਕਿਸੇ ਗੱਲ ਕਰਕੇ, ਜਿਵੇਂ ਬੱਚੇ ਪਿਓ ਦੇ ਪਿੱਛੇ ਖਹਿੜੇ ਪੈ ਜਾਂਦੇ ਹਨ, ਪਿਓ ਫਿਰ ਨਾ ਚਾਹੁੰਦੇ ਹੋਏ ਵੀ ਉਹ ਚੀਜ਼ ਲੈ ਕੇ ਦਿੰਦਾ ਹੈ ਕਿ ਮੇਰਾ ਬੱਚਾ ਖੁਸ਼ ਹੋ ਜਾਵੇ, ਕਿਉਂਕਿ ਉਹਨੂੰ ਪਤਾ ਹੁੰਦਾ ਹੈ ਕਿ ਇਹ ਮੇਰਾ ਬੱਚਾ ਹੈ, ਚਲੋ ਕੋਈ ਗੱਲ ਨਹੀਂ, ਇਹ ਚੀਜ਼ ਲੈ ਕੇ ਦੇਣ ਨਾਲ ਮੇਰਾ ਬੱਚਾ ਖੁਸ਼ ਹੋ ਜਾਵੇਗਾ। ਇੱਦਾਂ ਹੀ ਰੱਬ ਵੀ ਜ਼ਰੂਰ ਸੁਣਦਾ ਹੈ। ਕਹਿੰਦੀ ਕਿ ਮੇਰੇ ਘਰ ਤਲਾਕ ਦੇ ਪੇਪਰ ਆ ਗਏ, ਅਸੀਂ ਮੁੰਡਾ ਕਿਤੇ ਹੋਰ ਵਿਆਹ ਲਾਂਗੇ। ਉਹ ਪਰਿਵਾਰ ਬਹੁਤ ਹੀ ਲਾਲਚੀ ਸੀ, ਪਰ ਮੇਰਾ ਘਰ ਵਾਲਾ ਬਹੁਤ ਹੀ ਚੰਗਾ ਸੀ। ਉਹਦੇ ਕਰਕੇ ਮੈਂ ਰਹੀ ਵੀ ਨਹੀਂ। ਮੇਰਾ ਜਿਹੜਾ ਜੀਵਨ ਸਾਥੀ ਹੈ ਉਹ ਚੰਗਾ ਹੈ, ਕਿਉਂ ਉਸ ਨਾਲ ਮਾੜੀ ਕਰਨੀ ਹੈ। ਭਾਵੇਂ ਉਹ ਆਪਣੇ ਪਰਿਵਾਰ ਤੋਂ ਡਰਦਾ ਸੀ, ਮੇਰੇ ਨਾਲ ਨਹੀਂ ਸੀ ਖੜਦਾ, ਪਰ ਉਹ ਚੰਗੇ ਸੁਭਾਅ ਦਾ ਮਾਲਿਕ ਸੀ। ਉਸਨੇ ਮੈਨੂੰ ਕਦੇ ਵੀ ਕੋਈ ਮਾੜਾ ਬੋਲ ਨਹੀਂ ਸੀ ਬੋਲਿਆ। ਕਹਿੰਦੀ ਕਿ ਮੈਂ ਗੁਰੂ ਘਰ ਜਾ ਕੇ ਇਹੋ ਅਰਦਾਸ ਕਰਨੀ ਕਿ ਹੇ ਸੱਚੇ ਪਾਤਸ਼ਾਹ, ਕਿਰਪਾ ਕਰੋ, ਬਾਬਾ ਦੀਪ ਸਿੰਘ ਜੀ ਮੇਰੇ ਤੇ ਕਿਰਪਾ ਕਰੋ। ਕਹਿੰਦੀ ਕਿ ਮੈਂ ਘਰੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਿਆਂਦੀ, ਉਹਦੇ ਅੱਗੇ ਜੋਤ ਲਗਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਤੇ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਹਰ ਰੋਜ਼ ਅਰਦਾਸ ਕਰਨੀ। ਕਹਿੰਦੀ ਕਿ ਮੈਂ ਗੁਰੂ ਘਰ ਜਾ ਕੇ ਵੀ ਉੱਥੇ ਨਾਮ ਦੀ ਹੀ ਮਾਲਾ ਫੇਰੀ ਜਾਣੀ, ਮੈਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਹੀ ਨਾਮ ਜਪੀ ਜਾਣਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਮੇਰੇ ਤੇ ਕਿਰਪਾ ਕਰੋ, ਮੇਰੇ ਦੁੱਖ ਕਲੇਸ਼ ਦੂਰ ਕਰੋ। ਕਹਿੰਦੀ ਕਿ ਕਰਦਿਆਂ ਕਰਦਿਆਂ ਦੋ ਤਿੰਨ ਮਹੀਨੇ ਇੱਦਾਂ ਹੀ ਬੀਤ ਗਏ। ਇੱਦਾਂ ਹੀ ਇੱਕ ਦਿਨ ਤਲਾਕ ਦੇ ਪੇਪਰ ਮੇਰੇ ਘਰੇ ਆ ਗਏ। ਫਿਰ ਕਹਿੰਦੀ ਹੈ ਕਿ ਮੈਂ ਕਿਹਾ ਮੈਂ ਤਲਾਕ ਨਹੀਂ ਦੇਣਾ, ਤੁਸੀਂ ਜੋ ਕਰਨਾ ਕਰ ਲਓ। ਇੱਦਾਂ ਕਰਦਿਆਂ ਕਰਦਿਆਂ ਫਿਰ ਇੱਕ ਸਾਲ ਲੰਘ ਗਿਆ। ਇੱਕ ਸਾਲ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਮਿੰਨਤਾਂ ਤਰਲੇ ਕਰਦੀ ਰਹੀ। ਕਹਿੰਦੀ ਕਿ ਮੇਰੇ ਮਨ 'ਚ ਕਦੇ ਵੀ ਇਹ ਗੱਲ ਨਹੀਂ ਆਈ ਕਿ ਮੈਂ ਇੰਨੀਆਂ ਅਰਦਾਸਾਂ ਕਰਦੀ ਹਾਂ, ਪਰ ਉਹ ਮੇਰੀ ਸੁਣਦੇ ਤਾਂ ਹੈ ਨਹੀਂ। ਕਹਿੰਦੀ ਮੈਂ ਇੱਕੋ ਆਸ ਰੱਖੀ ਕਿ ਅੱਜ ਨਹੀਂ ਤਾਂ ਕੱਲ੍ਹ ਮੇਰਾ ਵਾਹਿਗੁਰੂ ਜ਼ਰੂਰ ਸੁਣੇਗਾ, ਉਹ ਜ਼ਰੂਰ ਸੁਣਨਗੇ ਮੇਰੀਆਂ ਅਰਦਾਸਾਂ ਨੂੰ। ਉਹਨਾਂ ਦੇ ਦਰ 'ਤੇ ਇੰਨੀ ਸੰਗਤ ਜਾਂਦੀ ਹੈ, ਕੀ ਪਤਾ ਮੈਂ ਅਜੇ ਕਿੰਨਵੀਂ ਕਤਾਰ ਵਿੱਚ ਖੜ੍ਹੀ ਹਾਂ, ਪਰ ਮੇਰੀ ਵਾਰੀ ਜ਼ਰੂਰ ਹੀ ਆਊਗੀ। ਕਰਦਿਆਂ ਕਰਦਿਆਂ ਇੱਕ ਸਾਲ ਲੰਘਿਆ। ਇੱਕ ਸਾਲ ਲੰਘਣ ਤੋਂ ਬਾਅਦ ਮੇਰੇ ਘਰ ਵਾਲੇ ਦੇ ਵਿੱਚ ਹਿੰਮਤ ਜਾਗੀ, ਜੋ ਆਪਣੇ ਪਰਿਵਾਰ ਨਾਲ ਲੜ ਕੇ ਮੇਰੇ ਕੋਲ ਆਇਆ। ਸਾਡੇ ਘਰ ਆ ਕੇ ਮੇਰੇ ਪਿਤਾ ਜੀ ਨੂੰ ਕਹਿੰਦਾ, ਮੈਂ ਉਸ ਪਰਿਵਾਰ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ, ਮੈਂ ਸਭ ਕੁਝ ਛੱਡ ਕੇ ਆ ਗਿਆ ਹਾਂ, ਇੱਥੇ ਨਿੱਕੀ ਮੋਟੀ ਨੌਕਰੀ ਕਰ ਲਵਾਂਗਾ, ਤੁਸੀਂ ਸਾਨੂੰ ਇੱਕ ਕਮਰਾ ਲੱਭ ਦਿਓ। ਕਹਿੰਦੇ ਕਿ ਮੈਂ ਬਹੁਤ ਖੁਸ਼ ਹੋਈ ਕਿ ਮੇਰੇ ਕਰਕੇ ਇਸਨੇ ਐਡਾ ਵੱਡਾ ਸਟੈਪ ਚੁੱਕਿਆ ਹੈ।
ਕਿ ਮੇਰੇ ਬਾਬਾ ਦੀਪ ਸਿੰਘ ਜੀ ਨੇ ਮੇਰੀ ਸੁਣ ਲਈ ਹੈ ਕਿ ਮੇਰਾ ਘਰ ਵਾਲਾ ਉਹਨਾਂ ਨੂੰ ਲੱਤ ਮਾਰ ਕੇ ਮੇਰੇ ਕੋਲ ਆਇਆ ਹੈ। ਕਹਿੰਦੀ ਕਿ ਉਸਨੇ ਮੈਨੂੰ ਕਿਹਾ, ਤੂੰ ਫਿਕਰ ਨਾ ਕਰ, ਆਪਾਂ ਇੱਕ ਕਮਰਾ ਕਿਰਾਏ ਤੇ ਲਵਾਂਗੇ ਤੇ ਉੱਥੇ ਹੀ ਰਹੀ ਜਾਵਾਂਗੇ। ਕਹਿੰਦੀ ਕਿ ਅਸੀਂ ਇੱਕ ਕਮਰਾ ਲਿਆ ਕਿਰਾਏ ਤੇ, ਉਹ ਵੀ ਕਮਾਈ ਕਰਨ ਜਾਂਦਾ ਤੇ ਮੈਂ ਵੀ ਕੋਈ ਨਾ ਕੋਈ ਛੋਟਾ ਮੋਟਾ ਕੰਮ ਕਰਕੇ ਪੈਸੇ ਜੋੜਦੀ। ਇੱਦਾਂ ਸਾਡੇ ਪਰਿਵਾਰ ਤੇ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ। ਐਸਾ ਮੇਰਾ ਪਤੀ ਦਾ ਮਨ ਬੱਝਾ ਕਿ ਉਹਨੇ ਆਪਣੇ ਪਰਿਵਾਰ ਨੂੰ ਵਿਸਾਰ ਹੀ ਦਿੱਤਾ। ਕਹਿੰਦੀ ਫਿਰ ਮੇਰੇ ਮਨ 'ਚ ਇੱਕ ਦਿਨ ਖਿਆਲ ਆਇਆ ਕਿ ਮੇਰਾ ਪਤੀ ਅੱਜ ਤਾਂ ਨਹੀਂ, ਕੱਲ੍ਹ ਨੂੰ ਆਪਣੇ ਪਰਿਵਾਰ ਦਾ ਫਿਕਰ ਤਾਂ ਜ਼ਰੂਰ ਕਰੇਗਾ। ਆਖਿਰਕਾਰ ਉਸਦੇ ਮਾਂ-ਪਿਓ ਨੇ ਮੇਰੇ ਬਿਨਾਂ ਕਿਵੇਂ ਰਹਿੰਦੇ ਹੋਣਗੇ, ਉਹ ਸੋਚਦਾ ਤਾਂ ਜ਼ਰੂਰ ਹੋਵੇਗਾ। ਕਹਿੰਦੀ ਮੇਰੇ ਮਨ 'ਚ ਖਿਆਲ ਆਇਆ ਕਿ ਆਪਾਂ ਇੱਦਾਂ ਨਹੀਂ ਕਰਨਾ, ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸਾਂ ਕਰਦੀ ਹਾਂ ਤੇ ਕਰਦੀ ਸੀ ਤੇ ਉਹਨਾਂ ਨੇ ਸਾਡੇ ਸਾਰੇ ਹੀ ਕਾਰਜ ਸਹੀ ਕਰ ਦਿੱਤੇ ਹਨ। ਮੇਰਾ ਘਰ ਵਾਲਾ ਕਹਿਣ ਲੱਗਾ, ਤੂੰ ਜੋ ਕਹਿੰਦੀ ਏ ਭਲੀਏ, ਸਹੀ ਕਹਿੰਦੀ ਏ। ਮੇਰੇ 'ਚ ਤਾਂ ਹਿੰਮਤ ਨਹੀਂ ਸੀ ਮੈਂ ਕਦੇ ਕਿਸੇ ਅੱਗੇ ਬੋਲ ਸਕਾਂ, ਪਤਾ ਨਹੀਂ ਮੇਰੇ 'ਚ ਹਿੰਮਤ ਕਿਵੇਂ ਆ ਗਈ ਤੇ ਮੈਂ ਆਪਣਾ ਘਰ-ਬਾਰ ਛੱਡ ਆਇਆ। ਤੇਰੇ ਕਰਕੇ ਮੈਂ ਇੱਥੇ ਕਮਰਾ ਲੈ ਕੇ ਰਹਿਣ ਲੱਗ ਪਿਆ ਹਾਂ। ਪਤਾ ਨਹੀਂ ਮੇਰੇ 'ਚ ਕਿਵੇਂ ਹਿੰਮਤ ਆਪ ਹੀ ਆ ਗਈ, ਜਿਵੇਂ ਕੋਈ ਬਾਂਹ ਫੜ ਕੇ ਮੇਰੇ ਕੋਲੋਂ ਹਿੰਮਤ ਦਾ ਕੰਮ ਕਰਵਾ ਰਿਹਾ ਹੋਵੇ। ਕਹਿੰਦੀ ਕਿ ਮੈਂ ਫਿਰ ਗੁਰੂ ਘਰ ਜਾਣਾ ਸ਼ੁਰੂ ਕੀਤਾ। ਉੱਥੇ ਜਿੱਥੇ ਕਮਰਾ ਲਿਆ ਸੀ ਕਿਰਾਏ ਤੇ, ਕਮਾਈ ਕਰਦੇ ਸੀ। ਫਿਰ ਉੱਥੋਂ ਗੁਰੂ ਘਰ ਜਾ ਕੇ ਬਾਬਾ ਦੀਪ ਸਿੰਘ ਜੀ ਦਾ ਨਾਮ ਸਿਮਰਨ ਲੱਗੀ, ਬਾਬਾ ਜੀ ਦੇ ਨਾਮ ਦੀ ਮਾਲਾ ਫੇਰਨ ਲੱਗੀ। ਕਹਿੰਦੀ ਕਿ ਮੈਂ ਗੁਰੂ ਘਰ ਜਾ ਕੇ ਇਹ ਕਹਿਣ ਲੱਗ ਪਈ ਕਿ ਬਾਬਾ ਜੀ, ਜਿਵੇਂ ਮੇਰਾ ਘਰ ਵਾਲਾ ਮੇਰੇ ਕੋਲ ਵਾਪਸ ਆ ਗਿਆ ਹੈ, ਉਵੇਂ ਹੀ ਮੇਰਾ ਸਹੁਰਾ ਪਰਿਵਾਰ ਵੀ ਮੈਨੂੰ ਲੈਣ ਆ ਜਾਵੇ ਕਿ ਮੈਨੂੰ ਕਹਿਣ ਆ ਜਾ ਧੀਏ, ਸਾਡੇ ਨਾਲ ਰਲ ਕੇ ਰਹਿ। ਕਹਿੰਦੀ ਕਿ ਐਸੀ ਬਾਬਾ ਦੀਪ ਸਿੰਘ ਜੀ ਨੇ ਸੁਣੀ, ਐਸੀ ਮਿਹਰ ਹੋਈ। ਮੈਨੂੰ ਇੱਕ ਦਿਨ ਸੁਪਨਾ ਆਇਆ ਕਿ ਕਿਸੇ ਗੁਰਸਿੱਖ ਨੇ ਮੈਨੂੰ ਕਿਹਾ ਕਿ ਧੀਏ, ਬਾਣੀ ਆਪਣੀ ਵਧਾ ਲੈ, ਜਿੱਥੇ ਇੱਕ ਸੁਖਮਨੀ ਸਾਹਿਬ ਕਰਦੀ ਹੈ ਉੱਥੇ ਤੂੰ ਦੋ ਸੁਖਮਨੀ ਸਾਹਿਬ ਕਰਿਆ ਕਰ ਤੇ ਅਸੀਂ ਤੇਰੀ ਰੱਖਿਆ ਕਰਾਂਗੇ। ਕਹਿੰਦੀ ਮੈਂ ਅਗਲੇ ਦਿਨ ਉੱਠੀ ਤੇ ਸੋਚਿਆ, ਜੋ ਸੁਪਨਾ ਆਇਆ ਹੈ ਉਹ ਕਿਸੇ ਕਾਰਨ ਕਰਕੇ ਹੀ ਆਇਆ ਹੋਵੇਗਾ। ਮੈਂ ਗੁਰੂ ਘਰ ਜਾ ਕੇ ਦੋ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਕਰ ਦਿੱਤੇ, ਇੱਕ ਸਵੇਰੇ ਕਰਦੀ ਸੀ ਤੇ ਇੱਕ ਸ਼ਾਮ ਨੂੰ। ਕਹਿੰਦੀ ਕਿ ਮਹਾਰਾਜ ਜੀ ਦੀ ਐਸੀ ਕਿਰਪਾ ਵਰਤੀ ਕਿ ਦੋ ਹਫ਼ਤਿਆਂ ਦੇ ਵਿੱਚ ਮੇਰਾ ਸਹੁਰਾ ਪਰਿਵਾਰ ਮੇਰੇ ਪੇਕਿਆਂ ਦੇ ਘਰ ਆਇਆ ਤੇ ਪੁੱਛਿਆ ਕਿ ਉਹ ਕਿੱਥੇ ਰਹਿੰਦੇ ਹਨ, ਤੁਹਾਨੂੰ ਤਾਂ ਜ਼ਰੂਰ ਪਤਾ ਹੋਵੇਗਾ।
ਅਸੀਂ ਉਹਨਾਂ ਨੂੰ ਨਾਲ ਲੈ ਕੇ ਆਪਣੇ ਘਰੇ ਜਾਣਾ ਹੈ। ਸਹੁਰਾ ਪਰਿਵਾਰ ਮੈਨੂੰ ਲੱਤਾਂ ਮਾਰਦੇ ਸੀ। ਉਹ ਆ ਕੇ ਮੇਰੇ ਕੋਲੋਂ ਮਾਫੀ ਮੰਗਣ ਲੱਗੇ, ਤੂੰ ਸਾਡੇ ਨਾਲ ਚੱਲ ਧੀਏ, ਉਹ ਤੇਰਾ ਘਰ ਹੈ ਤੇ ਜੇ ਤੂੰ ਚਾਹੁੰਦੀ ਹੈ ਤੇ ਅਸੀਂ ਉਹ ਘਰ ਤੇਰੇ ਨਾਮ ਕਰਵਾ ਦਿੰਦੇ ਹਾਂ, ਤੂੰ ਆ ਜਾ ਸਾਡੇ ਘਰ ਹੁਣ। ਇਹ ਇੱਕ ਸੱਚੀ ਵਾਰਤਾ ਹੈ ਇੱਕ ਭੈਣ।